Wave Beats Music.
ਅਨਿਰੁੱਧਾਚਾਰਿਆ ਦੇ ਵੱਲੋਂ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪਾਕ ਪਵਿੱਤਰ ਛਵੀ ਨੂੰ ਖਰਾਬ ਕਰਨ ਅਤੇ ਉਹਨਾਂ ਬਾਰੇ ਅਪਸ਼ਬਦ ਬੋਲਣ ਦੇ ਭਗਵਾਨ ਵਾਲਮੀਕੀ ਸਮਾਜ ਦੀਆਂ ਸਮੂਹ ਜਥੇਬੰਦੀਆਂ ਦੇ ਵੱਲੋਂ ਥਾਣਾ Lambra ਦਾ ਘਿਰਾਓ ਕੀਤਾ ਗਿਆ। ਭਾਰੀ ਮੀਂਹ ਵੀ ਸਮੂਹ ਪ੍ਰਦਰਸ਼ਨਕਾਰੀਆਂ ਦੇ ਰੋਸ਼ ਦੀ ਅੱਗ ਨੂੰ ਸ਼ਾਂਤ ਨਹੀਂ ਕਰ ਪਾਇਆ। ਗੱਲਬਾਤ ਕਰਦਿਆਂ ਤਰਲੋਕ ਵੇਂਦਲ ਪੰਜਾਬ ਪ੍ਰਧਾਨ ਲਾਲਾ ਕੁਰਾਲੀ ਵੱਲੋਂ ਕਿਹਾ ਕਿ ਇਹੋ ਜਿਹੇ ਵਿਵਾਦਿਤ ਟਿੱਪਣੀਆਂ ਕਰਨ ਤੇ ਧਰਮ ਪ੍ਰਚਾਰਕਾਂ ਤੇ ਪਰਚਾ ਦਰਜ ਕੀਤਾ ਜਾਵੇ ਅਤੇ ਉਹਨਾਂ ਸਲਾਖਾਂ ਦੇ ਵਿੱਚ ਬੰਦ ਕੀਤਾ ਜਾਵੇ। ਇੱਥੇ ਹੀ ਉਹਨਾਂ ਪਹੁੰਚੇ ਪੱਤਰਕਾਰ ਸਾਥੀਆਂ ਦਾ ਧੰਨਵਾਦ ਵੀ ਕੀਤਾ। ਇੱਥੇ ਦੱਸਾਂਗੇ ਤੁਹਾਨੂੰ ਕਿ ਥਾਣਾ Lambra ਦੇ ਮੁਖੀ ਨਾਲ ਗੱਲਬਾਤ ਕਰਨ ਦੇ ਲਈ ਪ੍ਰਦਰਸ਼ਨਕਾਰੀਆਂ ਦੇ ਵੱਲੋਂ ਵਾਰ-ਵਾਰ ਕੋਸ਼ਿਸ਼ ਕੀਤੀ ਗਈ, ਪਰ ਉਹਨਾਂ ਦੇ ਵੱਲੋਂ ਥਾਣੇ ਦਾ ਦਰਵਾਜ਼ਾ ਨਹੀਂ ਖੋਲ੍ਹਿਆ ਗਿਆ। ਇਸ ਦੇ ਨਾਲ ਭਾਰੀ ਮੀਂਹ ਵਿੱਚ ਵੀ ਵੱਖ-ਵੱਖ ਸੰਗਠਨਾਂ ਦੇ ਵੱਲੋਂ ਨਕੋਦਰ ਹਾਈਵੇ ਨੂੰ ਜਾਮ ਕਰਕੇ ਥਾਣਾ Lambra ਦੇ ਮੁਖੀ ਖਿਲਾਫ ਜੰਮ ਕੇ ਪ੍ਰਦਰਸ਼ਨ ਕੀਤਾ। ਇਹ ਧਰਨਾ ਲਗਾਤਾਰ 6 ਘੰਟੇ ਚੱਲਿਆ। ਇਸ ਉਪਰੰਤ ਡੀਐਸਪੀ ਹਲਕਾ ਕਰਤਾਰਪੁਰ ਸੁਖਪਾਲ ਸਿੰਘ ਦੇ ਵੱਲੋਂ ਪਹੁੰਚ ਕੇ ਮਾਹੌਲ ਨੂੰ ਸ਼ਾਂਤ ਕਰਵਾਇਆ ਗਿਆ। ਉਹਨਾਂ ਦੇ ਵੱਲੋਂ ਦਰਜ ਮਾਮਲੇ ਦੀ FIR ਦੀ ਕਾਪੀ ਪ੍ਰਦਰਸ਼ਨਕਾਰੀਆਂ ਨੂੰ ਸੌਂਪਦੇ ਹੋਏ ਉਹਨਾਂ ਦੇ ਬਿਆਨਾਂ ਵੀ ਇਸ FIR ਦੇ ਵਿੱਚ ਦਰਜ ਕਰਨ ਦਾ ਵਿਸ਼ਵਾਸ ਦਿਵਾਇਆ ਗਿਆ।
ਜਿਹੜਾ ਇੱਕ ਪ੍ਰਚਾਰ ਆ, ਇੱਕ ਕੀਰਤਨੀ ਜੱਥੇ ਤੋਂ ਭਾਈ ਜਸਵਿੰਦਰ ਸਿੰਘ ਜੀ ਬੱਲੀਆਂ ਵਾਲੇ ਤੇ ਇੱਕ ਜਿਹੜਾ ਆ ਇੰਟਰਵਿਊ ਲੈ ਰਿਹਾ ਜਿਹਨੇ ਇੱਕ YouTube ਤੇ ਆਪਣਾ ਚੈਨਲ ਬਣਾਇਆ ਵਾ ਬਲਜੀਤ ਸਹਿਜੀ, ਇਹਨਾਂ ਖਿਲਾਫ ਅਸੀਂ FIR ਦੀ ਮੰਗ ਕੀਤੀ ਸੀ SHO ਸਾਹਿਬ Lambra ਜੀ ਤੋਂ ਕੱਲ੍ਹ ਪਰਸੋਂ ਦੀ, ਤੇ ਇਹਨਾਂ ਨੇ ਕੋਈ ਵੀ FIR ਨਹੀਂ ਕੱਟੀ ਤੇ ਸਾਨੂੰ ਇੱਥੇ ਝੂਠਾ ਵਾਅਦੇ ਸਾਡੇ ਨਾਲ ਕਰਦੇ ਰਹੇ, ਜਿਹਦੀ ਵਜ੍ਹਾ ਦੇ ਨਾਲ ਅੱਜ ਸਾਨੂੰ ਸੰਘਰਸ਼ ਕਰਨ ਲਈ ਰੋਡ ਤੇ ਆਉਣਾ ਪਿਆ।
ਜਿੱਦਾਂ ਭਾਜੀ ਤੁਹਾਨੂੰ SSP ਦਫ਼ਤਰ ਵੱਲੋਂ ਵੀ ਹੁਣ ਕਿਹਾ ਸੀਗਾ ਵੀ ਦੋ ਬੰਦੇ ਆਣ ਕੇ ਜਿਹੜੀ ਆ ਉਹ ਕਾਪੀ ਲੈ ਜਾਣ, ਤੇ ਉਹਦੇ ਬਾਰੇ ਤੁਹਾਡਾ ਕਹਿਣਾ?
ਨਹੀਂ ਜੀ, ਇਹ ਸਿਰਫ ਸਾਨੂੰ ਦੋ ਬੰਦਿਆਂ ਦਾ ਮਸਲਾ ਨਹੀਂ ਆ, ਕਿਉਂਕਿ ਪ੍ਰਮਾਤਮਾ ਵਾਲਮੀਕਿ ਜੀ ਇਹ ਪੂਰੀ ਦੁਨੀਆ ਦੇ ਸ੍ਰਿਸ਼ਟੀ ਕਰਤਾ ਆ, ਪੂਰੇ ਸਮਾਜ ਦੇ ਨਾਲ ਇਹ ਜਿਹੜਾ ਆ ਅਸੀਂ ਚੱਲ ਰਹੇ ਆ ਤੇ ਪੂਰੇ ਸਮਾਜ ਦੇ ਨਾਲ ਹੀ ਉਹਨਾਂ ਨੂੰ ਡੀਲ ਕਰਕੇ ਜਿਹੜੀ FIR ਦੇਣੀ ਚਾਹੀਦੀ, ਕਿਉਂਕਿ ਜਿਹੜੇ ਦੋ ਬੰਦਿਆਂ ਦਾ ਕਿਸੇ ਦਾ ਵੀ ਇਹ ਮਸਲਾ ਨਹੀਂ ਆ।
ਜਿੱਦਾਂ ਤੁਸੀਂ ਹੁਣ ਪਹਿਲਾਂ ਥਾਣੇ ਦੇ ਸਾਹਮਣੇ ਧਰਨਾ ਲਾਇਆ, ਕੀ ਕਾਰਨ ਕਿ ਤੁਹਾਨੂੰ ਹਾਈਵੇ ਤੇ ਆਉਣਾ ਪਿਆ?
ਕਾਰਨ ਸਾਡਾ ਇਹ ਹੈ ਜੀ, ਕਿਉਂਕਿ ਅਸੀਂ ਪਹਿਲਾਂ ਹੀ ਇਤਲਾਹ ਕਰ ਦਿੱਤਾ ਸੀਗਾ ਕਿ ਸਾਨੂੰ FIR ਦਿੱਤੀ ਜਾਵੇ। ਜਿਹੜੀ ਇਹਨਾਂ ਇਹ ਜਿਹੜੇ ਪੰਜਾਬ ਦੇ ਵਿੱਚ ਭਾਰਤ ਦਾ ਮਾਹੌਲ ਖਰਾਬ ਕਰ ਰਹੇ ਆ, ਦੰਗੇ ਭੜਕਾਉਣ ਦੇ ਭਾਸ਼ਣ ਦੇ ਰਹੇ ਆ, ਕਿਉਂਕਿ ਇੱਦਾਂ ਦੇ ਭਾਸ਼ਣਾਂ ਦੇ ਨਾਲ ਇਹ ਦੰਗੇ ਜਿਹੜੇ ਪੂਰੇ ਸਮਾਜ ਦੇ ਵਿੱਚ ਭੜਕਦੇ ਆ। ਇਹ ਲੋਕ ਦੋ ਟਕੇ ਦੇ ਲੋਕ ਉੱਠ ਕੇ ਜਿਹੜੇ ਪ੍ਰਮਾਤਮਾ ਵਾਲਮੀਕਿ ਮਹਾਰਾਜ ਦੇ, ਕਿਉਂਕਿ ਸੁਪਰੀਮ ਕੋਰਟ ਨੇ ਵੀ ਇਹ ਜਿਹੜਾ ਆ ਇਹ ਭਗਵਾਨ ਵਾਲਮੀਕੀ ਮਹਾਰਾਜ ਜੀ ਬਾਰੇ ਦੱਸਿਆ ਆ ਕਿ ਇਹ ਜਿਹੜਾ ਇਹਨਾਂ ਦਾ ਕਿਰਦਾਰ ਹੈ ਉਹ ਪਾਕ ਤੇ ਪਵਿੱਤਰ ਆ। ਅੱਜ ਜੇ ਇਹ ਧਰਨਾ ਲਾਉਣਾ ਪਿਆ ਤੇ ਇਹ Lambra ਜਿਹੜਾ ਥਾਣਾ ਪੈਂਦਾ SHO ਦੀ ਨਲਾਇਕੀ ਦਾ ਕਰਕੇ ਲਾਉਣਾ ਪਿਆ ਆ।
ਇੱਕ ਨਾ ਅਨੁਰੁੱਧਾਚਾਰੀਆ ਕਥਾਵਾਚਕ ਆ, ਜਿਹੜਾ ਗੌਰੀ ਗੋਪਾਲ ਆਸ਼ਰਮ ਹੈ ਬ੍ਰਿੰਦਾਵਨ ਦੇ ਵਿੱਚ, ਯੂਪੀ ਦੇ ਵਿੱਚ ਮਥੁਰਾ, ਉਹਨਾਂ ਨੇ ਆਪਣੀ ਕਥਾ ਕਰਦਿਆਂ ਨੇ ਭਗਵਾਨ ਵਾਲਮੀਕਿ ਬਾਰੇ ਬਹੁਤ ਹੀ ਅਪਸ਼ਬਦ ਬੋਲਿਆ, ਜਿਹੜੇ ਕਿ ਨਾ ਸਹਿ ਜਾਣ ਯੋਗ ਆ। ਕਰੋੜਾਂ ਵਾਲਮੀਕ ਸਮਾਜ ਦੇ ਜਿਹੜੇ ਦਿਲਾਂ ਨੂੰ ਉਹ ਗਹਿਰੀ ਠੇਸ ਪਹੁੰਚੀ ਆ। ਸੋ ਉਸ ਸੰਬੰਧ ਦੇ ਵਿੱਚ ਅਸੀਂ ਮਾਨਯੋਗ ਜਲੰਧਰ ਦੇ ਐਸਐਸਪੀ ਸਾਹਿਬ ਨੂੰ 4 ਦਿਨ ਹੋ ਗਏ ਅੱਜ ਇੱਕ ਦਰਖਾਸਤ ਦਿੱਤੀ ਸੀ ਵੀ ਇਸ ਉੱਤੇ ਤੁਰੰਤ ਜਿਹੜਾ ਪਰਚਾ ਦਰਜ ਕਰਕੇ ਇਹਨੂੰ ਗ੍ਰਿਫਤਾਰ ਕੀਤਾ ਜਾਵੇ, ਕਿਉਂਕਿ ਉਹਨਾਂ ਨੇ ਜਿੱਥੇ ਧਰਮ ਦੇ ਬਾਰੇ ਸਾਡੇ ਗਲਤ ਕਿਹਾ, ਉੱਥੇ ਨਾਲ ਦੀ ਨਾਲ ਉਹਨਾਂ ਨੇ ਅਮਨ ਕਾਨੂੰਨ ਨੂੰ ਭੰਗ ਕਰਨ ਦੀ ਵੀ ਗੱਲ ਕਹੀ ਆ, ਅਮਨ ਕਾਨੂੰਨ ਦੇ ਬਾਰੇ ਵੀ ਬੋਲਿਆ, ਜਾਣੀ ਕਿ ਉਹਨਾਂ ਅਮਨ ਕਾਨੂੰਨ ਨੂੰ ਵਿਗਾੜਨ ਦੀ ਗੱਲ ਕੀਤੀ ਆ। ਇਸ ਕਰਕੇ ਕਹਿੰਦੇ ਆ ਉਹ ਜਿਹੜਾ ਦੋਸ਼ੀ ਆ ਅਨੁਰੁੱਧਾਚਾਰੀਆ, ਉੱਥੇ ਧਾਰਾ 295 ਏ ਔਰ 153 ਏ ਦਾ ਜਿਹੜਾ ਪਰਚਾ ਦਰਜ ਹੋਣਾ ਚਾਹੀਦਾ। ਪਰ ਅੱਜ ਪੂਰੇ 4 ਦਿਨ ਬੀਤ ਗਿਆ, ਪੁਲਿਸ ਨੇ ਕੋਈ ਵੀ ਹਜੇ ਤੱਕ ਕਾਰਵਾਈ ਨਹੀਂ ਕੀਤੀ।
ਪ੍ਰਧਾਨ ਜੀ, ਜਿੱਦਾਂ ਤੁਸੀਂ ਹੁਣ ਧਰਨੇ ਦੀ ਸ਼ੁਰੂਆਤ ਵਿੱਚ ਥਾਣੇ ਦੇ ਸਾਹਮਣੇ ਸੀਗੇ, ਕੀ ਕਾਰਨ ਕਿ ਤੁਹਾਨੂੰ ਜਿਹੜਾ ਹਾਈਵੇ ਤੇ ਆਉਣਾ ਪਿਆ?
ਦੇਖੋ, ਪਰਸੋਂ ਦੇ ਜਿਹੜੇ ਬਿਆਨ ਆ, 12 12:30 ਵਜੇ ਤੱਕ ਰਾਤ ਥਾਣੇ ਬੈਠੇ ਨੇ ਲਾਂਬੜੇ ਦੇ ਵਿੱਚ, ਅਸੀਂ ਬਿਆਨ ਵੀ ਦਰਜ ਕਰਾਇਆ। ਉਹ ਜਿਹੜਾ ਬਕਵਾਸ ਕਰ ਰਿਹਾ ਸੀ ਅਨੁਰੁੱਧਾਚਾਰੀਆ, ਉਹਦੀ ਪੈਨ ਡਰਾਈਵ ਵੀ ਦਿੱਤੀ ਹੈ ਵੀਡੀਓ ਬਣਾ ਕੇ, ਵੀਡੀਓ ਦੀ ਜਿਹੜੀ, ਪਰ ਅਜੇ ਤੱਕ ਯਾਨੀ ਕਿ ਸਾਨੂੰ ਪੁਲਿਸ ਜਿਹੜੀ ਆ ਉਹ ਲਾਰੇ ਲੱਪੇ ਲਾਉਂਦੀ ਆ ਕਿ ਹੁਣ ਪਰਚਾ ਲੈ ਲਓ, ਘੰਟੇ ਤੱਕ ਲੈ ਲਓ, 2 ਘੰਟੇ ਤੱਕ। ਅੱਜ 3 ਦਿਨ ਬੀਤ ਗਿਆ, ਤਾਂ ਕਰਕੇ ਅਸੀਂ ਰੋਡ ਦੇ ਉੱਤੇ ਆਏ ਆ। ਜਿੰਨਾ ਚਿਰ ਸਾਨੂੰ FIR ਦੀ ਕਾਪੀ ਨਹੀਂ ਮਿਲਦੀ, ਓਨਾ ਚਿਰ ਅਸੀਂ ਇੱਥੇ ਰੋਡ ਦੇ ਉੱਪਰ ਬੈਠੇ ਰਵਾਂਗੇ।
ਕੁਝ ਦੇਰ ਪਹਿਲਾਂ ਤੁਹਾਨੂੰ ਐਸਐਸਪੀ ਦਫ਼ਤਰ ਵੱਲੋਂ ਜਿਹੜਾ ਕਾਲ ਵੀ ਆਈ ਸੀ ਕਿ ਦੋ ਬੰਦੇ ਆਣ ਕੇ FIR ਦੀ ਕਾਪੀ ਲੈ ਜਾਣ, ਉਹਦੇ ਬਾਰੇ?
ਨਹੀਂ, ਉਹ ਸਿਰਫ ਐਸਐਸਪੀ ਜਿਹੜਾ ਵਾ, ਸਾਨੂੰ ਲੱਗਦਾ ਕਿ ਉਹ ਵੀ ਮਨੂਵਾਦੀ ਸੋਚ ਵਾਲਾ ਵਾ, ਉਹ ਜਾਣ ਕੇ ਸਾਨੂੰ ਗੁੰਮਰਾਹ ਕਰ ਰਿਹਾ। 3 ਦਿਨ ਹੋ ਗਏ ਸਾਨੂੰ ਇਦਾਂ ਕਹਿੰਦਿਆਂ ਨੂੰ ਕਿ ਮੇਰੇ ਨਾਲ ਆ ਕੇ ਬੈਠੋ, ਮੇਰੇ ਨਾਲ ਗੱਲ ਕਰੋ, ਯਾਨੀ ਕਿ ਅਸੀਂ ਓਨਾ ਚਿਰ ਨਹੀਂ ਜਾਵਾਂਗੇ। ਅਗਰ ਉਹਨੂੰ ਲੋੜ ਹੈ ਤਾਂ ਸਾਡੇ ਕੋਲ ਇੱਥੇ ਆ ਜਾਵੇ, ਸਮਾਜ ਸਾਰਾ ਬੈਠਾ ਇੱਥੇ।
ਇਹਦੇ ਸਬੰਧ 'ਚ ਅਸੀਂ ਜਿਹੜੀ ਹੈਗੀ ਆ ਜੀ FIR number 53 ਪਤਾਰੇ ਥਾਣੇ 'ਚ ਅਸੀਂ ਦਰਜ ਕਰ ਦਿੱਤੀ ਹੈ। ਇਹਦੇ 'ਚ ਜਿੰਨੇ ਬੰਦਿਆਂ ਨੇ ਇਹਨਾਂ ਨੇ ਐਪਲੀਕੇਸ਼ਨ ਦਿੱਤੀ ਸੀ, ਉਹਨਾਂ ਦੇ ਅਸੀਂ ਨਾਂ ਪਏ ਸੀ ਵਿੱਚ, ਪਲੱਸ ਅਸੀਂ ਹੁਣ ਜਿਹੜੇ ਬੰਦਿਆਂ ਦੇ ਇੱਥੋਂ ਨਾਂ ਪਾਉਣਾ ਚਾਹੁੰਦੇ ਆ, ਉਹ ਅਸੀਂ ਐਪਲੀਕੇਸ਼ਨ ਦੇ ਉੱਤੇ ਸਾਈਨ ਕਰਾਉਣ ਨੂੰ ਵੀ ਤਿਆਰ ਆ, ਤਾਂ ਜੋ ਉਹ ਪੱਕਾ ਜਿਹੜੀ ਐਪਲੀਕੇਸ਼ਨ ਆ ਉਹ ਹਮੇਸ਼ਾ ਹੀ ਨਾਲ ਲੱਗਣੀ ਹੈ ਜੁਡੀਸ਼ੀਅਲ ਫਾਈਲ ਦੇ। ਜੇ ਉਹ ਸਾਰੇ ਬੰਦੇ ਹੀ ਗਵਾਹੀ ਦੇਣਗੇ ਤੇ ਫੇਰ ਹੀ ਇਹ FIR ਜਿਹੜੀ ਆ ਖਤਮ ਹੋ ਸਕਦੀ ਹੈ, ਅਦਰਵਾਈਜ਼ ਉਸ ਤਰੀਕੇ ਨਾਲ ਨਹੀਂ ਹੋ ਸਕਦੀ। ਇਸ ਕਰਕੇ ਸਾਡੀ ਇਹਨਾਂ ਸਾਰਿਆਂ ਨੂੰ ਰਿਕੁਐਸਟ ਹੈ ਵੀ ਜਿਹੜੀ ਅਸੀਂ ਐਪਲੀਕੇਸ਼ਨ ਮੰਗਾ ਲਾਂਗੇ ਕੱਲ੍ਹ ਸਵੇਰ ਤੱਕ, ਤੁਸੀਂ ਸਾਰੇ ਉੱਤੇ ਸਾਈਨ ਕਰ ਦਿਓ, ਤਾਂ ਜੋ ਤੁਹਾਡੇ ਵੀ ਸਾਰੇ ਜਥੇਬੰਦੀਆਂ ਵੱਲੋਂ ਹੀ ਐਪਲੀਕੇਸ਼ਨ ਬਣ ਜੇ। ਇਹ ਚੀਜ਼ ਹੈਗੀ ਹੈ ਜੀ।
ਸਰ, ਉਹ ਐਪਲੀਕੇਸ਼ਨ
ਇਹ ਸਾਡੀ ਦੁਬਾਰਾ ਇਹਨਾਂ ਨੂੰ ਅਪੀਲ ਆ ਵੀ ਉਹ ਐਪਲੀਕੇਸ਼ਨ ਜਿਹੜੀ ਅਸੀਂ ਤੁਹਾਡੇ ਵੱਲੋਂ ਸਾਰਿਆਂ ਵੱਲੋਂ ਉਹਨੂੰ ਬਣਾ ਦਾਂਗੇ, ਸਾਰੇ ਜਥੇਬੰਦੀਆਂ ਦੇ ਨਾਂ ਉਹਦੇ ਚ ਆਉਣਗੇ, ਬੇਫਿਕਰ ਹੋ ਜਾਓ। ਪਰ ਉਹਦਾ ਇੱਕ ਸਿਸਟਮ ਹੈਗਾ ਜੀ, ਬਿਨਾਂ ਸਿਸਟਮ ਤੋਂ ਤੁਸੀਂ ਨਹੀਂ ਚੱਲ ਸਕਦੇ। ਦੇਖੋ, ਕੋਈ ਵੀ ਬੰਦਾ ਆਮ ਗੱਲ ਕਹੇ ਉਹ ਪੂਰੀ ਨਹੀਂ ਹੁੰਦੀ, ਪਰ ਕਾਨੂੰਨ ਅਨੁਸਾਰ ਅਸੀਂ ਸਾਰੀ ਪੂਰੀ ਕਰ ਲਾਂਗੇ। ਤੁਸੀਂ ਸਾਡੇ ਤੇ ਵਿਸ਼ਵਾਸ ਕਰੋ, ਇਸ ਗੱਲ ਦਾ ਸਾਡੇ ਤੇ ਵਿਸ਼ਵਾਸ ਕਰੋ, ਅਸੀਂ ਤੁਹਾਡੀ ਸੇਵਾ ਲਈ ਬੈਠੇ ਹਾਂ, ਨਾ ਕਿ ਅਸੀਂ ਤੁਹਾਡੇ ਦੁੱਖਾਂ ਲਈ ਬੈਠੇ ਹਾਂ ਜਾਂ ਤੁਹਾਨੂੰ ਦੁਖੀ ਕਰਨ ਲਈ ਬੈਠੇ ਹਾਂ ਅਸੀਂ।
ਸਰ, ਜਿਨ੍ਹਾਂ ਦੇ ਖਿਲਾਫ ਐਪਲੀਕੇਸ਼ਨ ਹੈ, ਕੀ ਉਹਨਾਂ ਦੀ ਗ੍ਰਿਫਤਾਰੀ ਹੋਏਗੀ?
ਇਹ ਦੇਖੋ ਜੀ, ਇਹਦੇ 'ਚ ਜਿਹੜਾ ਪ੍ਰੋਪਰ ਇੱਕ ਇਹਨਾਂ ਮੁਕੱਦਮਿਆਂ 'ਚ ਇੱਕ ਪ੍ਰੋਪਰ ਸਿਸਟਮ ਚੱਲਦਾ ਆ। ਇਹ ਹਮੇਸ਼ਾ ਹੀ ਇੱਕ ਸੁਪਰੀਮ ਕੋਰਟ ਦੀਆਂ ਰੂਲਿੰਗ ਹੈਗੀਆਂ। ਅੱਜ ਕੱਲ੍ਹ ਜਿਨ੍ਹਾਂ ਮੁਕੱਦਮਿਆਂ 'ਚ 7 ਸਾਲ ਤੋਂ ਘੱਟ ਜੁਰਮ ਆ, ਕੁਝ ਮੁਕੱਦਮਿਆਂ 'ਚ ਅਸੀਂ ਉਹਨਾਂ ਨੂੰ ਨੋਟਿਸ ਭੇਜਣਾ ਹੁੰਦਾ, ਉਹਨਾਂ ਨੇ 3 ਨੋਟਿਸਾਂ ਤੋਂ ਬਾਅਦ ਜਿਹੜਾ ਅਗਲੀ ਕਾਰਵਾਈ ਹੋਏਗੀ ਉਹ ਅਸੀਂ ਪੂਰੀ ਕਾਨੂੰਨ ਅਨੁਸਾਰ ਹੀ ਕਰਾਂਗੇ।
ਠੀਕ ਹੈ ਜੀ, ਅਸੀਂ ਉਹ ਵੀ ਕਰਨ ਨੂੰ ਤਿਆਰ ਹਾਂ ਜੀ, ਬਟ ਅਸੀਂ ਦੇਖੋ ਕਾਨੂੰਨ ਅਨੁਸਾਰ ਕਰਾਂਗੇ। ਮਤਲਬ ਇਹ ਨਹੀਂ ਵੀ ਕਿਸੇ ਅੰਡਰ ਪ੍ਰੈਸ਼ਰ ਜਾਂ ਕਿਸੇ ਜੋਸ਼ ਵਾਲੇ ਬੰਦਿਆਂ ਦੇ ਥੱਲੇ ਕਰਾਂਗੇ। ਇੱਕ ਕਾਨੂੰਨ ਮੁਤਾਬਕ ਪ੍ਰੋਪਰ ਕਾਰਵਾਈ ਕਰਾਂਗੇ ਤਾਂ ਜੋ ਸਾਡੇ ਭਾਈਚਾਰੇ ਸਾਰੇ ਜਿਹੜੇ ਭਰਾ ਨੇ, ਇਹਨਾਂ ਦੀ ਮਲਮ ਪੱਟੀ ਲੱਗ ਸਕੇ।
Lambra ਤੋਂ ਸੋਨੂ ਸਹੋਤਾ ਦੀ report, SMZ news.
For latest updates, like and follow our Facebook page SMZ News and don't forget to subscribe our YouTube channel and press the bell icon.